ਤੇ ਚੱਕਦੀ ਨਹੀਂ ਹੈ, ਪਤਾ ਨਹੀਂ ਕਿੱਧਰ ਵਗ ਜਾਂਦੇ। ਹੈਲੋ, ਹਾਂ ਪੁੱਤ, ਮੈਂ ਠੀਕ ਠਾਕ ਹੈਗੀ। ਹਾਂ, ਤੂੰ ਕਿੱਧਰ ਵਗ ਜਾਣਾ ਹੈਗਾ? ਅੱਛਾ, ਤੇ ਹਾਂ ਪੁੱਤ, ਮਾਮੇ ਦਾ ਤੈਨੂੰ ਪਤਾ ਹੀ ਹੈ, ਫਿਰ ਉਹੀ ਕੰਮ ਹੈ, ਹਜੇ ਤਾਂ ਕੋਈ ਗੱਲ ਨਹੀਂ ਰਾਹ ਪਈ ਹੈਗੀ। ਭੱਜੇ ਫਿਰਦੇ ਹੈਗੇ ਆ। ਤੇਰੀ ਨਾਨੀ ਐ ਨਹੀਂ ਰੋਟੀ ਖਾਂਦੀ ਹੈਗੀ, ਆਪਦੇ ਨੀ ਦੋ ਬੁਰਕੀਆਂ ਲੰਘਦੀਆਂ। ਹੁਣ ਕਰੀਏ ਵੀ ਕੀ, ਜਦੋਂ ਭਾਈ ਆ ਉਹ ਜੇਲ੍ਹ 'ਚ ਬੈਠਾ, ਫਿਰ ਹੁਣ ਲੰਘੇ ਵੀ ਕਿਵੇਂ? ਹਾਂ, ਇਹ ਤਾਂ ਕੀ ਕਰਨਗੇ ਪੁੱਤ, ਇਹ ਤਾਂ ਬੋਲੀ ਜਾਂਦੀ ਹੈ ਬੈਠੀ, ਕੱਲ ਦੀ ਆਈ ਹੈ, ਕਿਸੇ ਨੂੰ ਡਾਹ ਨਹੀਂ ਦਿੰਦੀ, ਐ ਭੱਜ ਭੱਜ ਪਈ ਜਾਂਦੀ ਆ ਮਾਵਾਂ ਧੀਆਂ ਨੂੰ। ਇਹਨਾਂ ਨੇ ਉਦੋਂ ਖਾਣ ਵਾਲੇ ਕਰ ਰੱਖਿਆ ਦੋਨਾਂ ਮਾਵਾਂ ਧੀਆਂ ਨੇ ਸੀ। ਹਾਂ, ਦੋਨੀ ਬੋਲੀ ਜਾਂਦੀਆਂ ਨੇ, ਉਹ ਤਾਂ ਘੱਟ ਬੋਲਦੀ ਹੈ, ਮਾਂ ਤਾਂ ਨਾ ਪਾੜ ਪਾੜ ਬੋਲੀ ਜਾਂਦੀ ਹੈ। ਪਰ ਹੁਣ ਕਿਵੇਂ, ਅਸੀਂ ਤਾਂ ਚੁੱਪ ਹੀ ਆ ਪੁੱਤ, ਅਸੀਂ ਬੋਲ ਕੇ ਕੀ ਕਰਾਂਗੇ, ਚੁੱਪ ਹੀ ਆ ਸਾਡੀ ਤਾਂ। ਮੈਂ ਤੈਨੂੰ ਹੁਣ ਐਂ ਕਹਿੰਦੀ ਪੁੱਤ, ਦੇਖ ਲੈ ਤੇਰਾ ਮਾਮਾ ਹੈ ਹਨਾ, ਮਾਮੇ ਉੱਤੋਂ ਦੀ ਕੋਈ ਚੀਜ਼ ਨਹੀਂ ਹੁੰਦੀ। ਤੂੰ ਹੱਥ ਪਾ ਪੁੱਤ, ਤੂੰ ਭਾਲ ਕੋਈ ਬੰਦਾ। ਹਾਂ, ਮੈਨੂੰ ਪਤਾ ਪੁੱਤ, ਤੇਰੇ ਤਾਂ ਹੈਗੇ ਨਿਗਾਹ 'ਚ। ਫਿਰ ਤੂੰ ਕਰ ਲੈ ਗੌਰ ਪੁੱਤ, ਕਿਉਂ ਚੁੱਪ ਵੱਟੀ ਬੈਠਾ ਹੈ? ਤੈਨੂੰ ਪਤਾ ਕੱਲ ਦਾ ਗਿਆ, ਹੁਣ ਭੁੱਖਾ ਤੇ ਉੱਥੇ ਬੈਠਾ ਹੋਊਗਾ, ਆਪਦੇ ਇੱਥੇ ਨੀ ਰੋਟੀ ਲੰਘਦੀ ਹੈਗੀ। ਹਾਂ, ਪਰ ਘਰ ਪੁੱਤ ਬਣ ਕੇ ਗੌਰ, ਅੱਬਲ ਤਾਂ ਤੂੰ ਉਰੇ ਆ ਸਾਡੇ ਕੋਲੇ, ਇੱਥੇ ਤੇਰੀ ਨਾਨੀ ਦਾ ਦਿਲ ਖੜਾ, ਨਾਲ ਹੀ ਸਮਝਾ ਤੇਰੀ ਨਾਨੀ ਨੂੰ ਵੀ ਹਾਂ ਵੀ ਮੈਂ ਨਾਨੀ ਕਢਾ ਲਿਆਉਂਗਾ, ਵੀ ਐਡੀ ਕੋਈ ਗੱਲ ਨਹੀਂ, ਇਹ ਤਾਂ ਜਮੀ ਦਿਲ ਸਿੱਟੀ ਬੈਠੀ ਹੈਗੀ। ਹੋਰ ਪੁੱਤ ਕੀ ਕਰਾਂ, ਮੈਂ ਤਾਂ ਸੱਚੀ ਬਾਹਲਾ ਹੀ ਟਾਈਮ ਕੱਢਣਾ ਔਖਾ ਹੋ ਰਿਹਾ ਹੈਗਾ, ਜਮੀ ਸੁੰਨਾ ਸੁੰਨਾ ਲੱਗਦਾ ਜਾਣੂ ਦੀ ਸਾਰਾ ਘਰ। ਹਾਂ, ਆ ਸੁੱਕਣਾ ਤੈਨੂੰ ਇੰਨੇ ਜਾਣਦੇ ਨੇ ਪੁੱਤ। ਹਾਂ ਹਾਂ, ਉਹੀ ਮੁੰਡੇ ਨੂੰ ਕਹਿੰਦੇ, ਤੂੰ ਉਹਦੇ ਕੋਲ ਹੀ ਜਾ ਫਿਰ। ਹਾਂ, ਘੋਲ ਨਾ ਕਰ ਮੇਰਾ ਪੁੱਤ ਬਣ ਕੇ, ਇਹ ਗੱਲਾਂ ਹੀ ਘੋਲ ਵਾਲੀਆਂ ਨਹੀਂ ਹੁੰਦੀਆਂ, ਤੈਨੂੰ ਪਤਾ ਹੈ ਪੁੱਤ, ਇਹ ਗੱਲਾਂ ਘਿੰਗੇ ਪੈ ਜਾਂਦੀਆਂ ਨੇ। ਹਾਂ, ਅੱਜ ਇੱਕ ਦਿਨ ਹੋ ਗਿਆ, ਗਾਹਾਂ ਆਈ ਨਹੀਂ ਪਤਾ ਪੁੱਤ, ਇਹ ਤੇਰੀ ਮਾਮੀ ਆ ਨਾ ਜਿਹੜੀ, ਇਹਦੀ ਮਾਂ ਹੈ, ਗਾਹਾਂ ਕੋਈ ਫਰਮਾਇਸ਼ ਲਾ ਦੇ। ਹਾਂ, ਇਹਨੂੰ ਅੰਦਰੋਂ ਨਿਕਲਣ ਹੀ ਨਾ ਦੇਵੇ, ਇਹ ਬਹੁਤ ਚੰਦਰੀ ਤੀਵੀਂ ਹੈਗੀ। ਨਾ ਮੈਂ ਤਾਂ ਕਾਹਨੂੰ ਬੋਲਦੀ ਆ ਪੁੱਤ, ਮੈਨੂੰ ਤਾਂ ਤੇਰੇ ਤੇ ਪਤਾ ਹੈ, ਮੇਰੇ ਪੁੱਤ ਤੇ ਭਰੋਸਾ ਹੈਗਾ ਵੀ ਕਢਾ ਲੂਗਾ। ਹਾਂ ਹਾਂ ਹਾਂ, ਠੀਕ ਹੈ ਪੁੱਤ, ਉਸੇ ਨਾਲ ਹੀ ਕਰ ਗੱਲ। ਹਾਂ, ਮੈਂ ਉਹੀ ਬੰਦੇ ਨੂੰ ਕਹਿੰਦੀ ਸੀ। ਹਾਂ, ਠੀਕ ਹੈ, ਠੀਕ ਹੈ ਪੁੱਤ, ਠੀਕ ਹੈ। ਫਿਰ ਮੈਂ ਤਾਂ ਉਦੋਂ ਹੀ ਆਉਂਗੀ ਉਰੇ ਜਦੋਂ ਕੋਈ ਹੱਲ ਹੋਊ ਤੇਰੇ ਮਾਮੇ ਦਾ, ਓਨਾ ਚਿਰ ਤਾਂ ਮੈਂ ਵੀ ਨਹੀਂ ਆ ਸਕਦੀ। ਆ ਤੇਰੀ ਤਾਈ ਕੰਨੀ ਖਾ ਲਈ ਰੋਟੀ ਤਾਂ ਪੁੱਤ। ਹਾਂ ਪੁੱਤ ਬਣ ਕੇ ਨਾ, ਮੈਂ ਹੁਣ ਫੋਨ ਕੱਟਦੀ ਐ, ਤੂੰ ਫੋਨ ਲਾ ਉਹਨੂੰ। ਹਾਂ, ਲਾ ਮੇਰਾ ਪੁੱਤ ਬਣ ਕੇ। ਇਹ ਆਪਣੀ ਕਰਨ ਦੀ ਗੱਲ ਹੈ, ਆਪੇ ਹੀ ਕਰਾਂਗੇ ਪੁੱਤ, ਹੋਰ ਤਾਂ ਹੀ ਭੌਂਕੀ ਜਾਂਦੇ ਨੇ ਆ ਕੇ, ਹੋਰ ਸਲਾਹਾਂ ਦੇਈ ਜਾਂਦੇ ਨੇ। ਹਾਂ, ਠੀਕ ਹੈ ਪੁੱਤ, ਇਹ ਤੇਰੇ ਮਾਮੇ ਨੂੰ ਵੀ ਤੇਰੇ ਤੇ ਭਰੋਸਾ, ਮੈਨੂੰ ਵੀ ਮੇਰੇ ਪੁੱਤ ਤੇ ਭਰੋਸਾ, ਤੇਰੀ ਨਾਨੀ ਨੂੰ ਵੀ ਹੈ। ਠੀਕ ਹੈ, ਠੀਕ ਹੈ ਬੇਟਾ, ਠੀਕ ਹੈ। ਨਾਨੀ ਨਾਲ ਤਾਂ ਨਹੀਂ ਕੋਈ ਗੱਲ ਕਰਨੀ? ਮਾਂ, ਮਾਂ।
ਆ ਗਈ।
ਆਇਓ, ਲੈ ਕਰ ਲੋ ਲਾਡੀ ਨਾਲ ਗੱਲ।
ਹੈਲੋ, ਸਤਿ ਸ੍ਰੀ ਅਕਾਲ ਪੁੱਤ। ਹਾਂ, ਮੈਂ ਤੈਨੂੰ ਐਂ ਆਂਹਦੀ ਸੀ ਪੁੱਤ, ਤੂੰ ਬੰਦਾ ਕੋਈ ਭਾਲ। ਇਹਦੀ ਮਾਂ ਤਾਂ ਗੱਲਾਂ ਵਾਲੀ ਹੈਗੀ, ਕੁਛ ਨਹੀਂ ਇਹਦੇ ਕੋਲੇ, ਉਹ ਮਰੀ ਜਾਂਦੀ ਇਹ ਤਾਂ। ਚੱਲ ਫਿਰ ਤੂੰ ਕਰ ਗੱਲ। ਠੀਕ ਆ ਪੁੱਤ, ਚੰਗਾ।
ਠੀਕ ਹੈ।
ਨਾ ਕੀ ਆਂਹਦਾ ਹੁਣ ਲਾਡੀ?
ਇਹ ਤਾਂ ਕਹਿੰਦਾ ਕੋਈ ਨਾ, ਕਿੱਡੀ ਕੁ ਗੱਲ ਹੈ ਮਾਂ, ਮੈਂ ਤਾਂ ਇੱਕ ਦੋ ਦਿਨਾਂ ਚ ਕਢਾ ਲਿਆਉਂਗਾ ਮਾਮੇ ਨੂੰ। ਕਹਿੰਦਾ ਭੱਜੇ ਫਿਰਦੇ ਰਹਿੰਦੇ, ਇਹਨਾਂ ਨੂੰ ਕਹਿੰਦਾ ਮਾਰ ਲਾਂਦੇ ਮਾਮੇ ਦੇ ਸਹੁਰਿਆਂ ਨੂੰ ਫੜਾਂ ਪਹਿਲਾਂ।
ਹਾਂ, ਆਪਾਂ ਉਹਨਾਂ ਤੋਂ ਕੀ ਲੈਣਾ ਗਾ ਫੜਾਂ ਮਰਵਾ ਕੇ ਉਹਨਾਂ ਦੀਆਂ, ਤੇ ਤੂੰ ਉਹਨੂੰ ਕਢਾਉਣ ਦੀ ਕਰ ਆਖ।
ਨਾ ਕਹਿੰਦਾ ਸੀ, ਕਹਿੰਦਾ ਮੈਂ ਦੇਖਦਾ ਇੱਕ ਅੱਧੇ ਦਿਨ ਚ ਆਉਣਾ ਹੈ, ਨਾਲੇ ਕਹਿੰਦਾ ਮੈਂ ਇੱਕ ਹੈਗਾ ਮੇਰਾ ਦੋਸਤ, ਉਹਦੇ ਨਾਲ ਗੱਲ ਕਰਦੇ ਕਹਿੰਦਾ ਜਾ ਕੇ।
ਚੱਲ ਫੇਰ ਹਾਂ, ਭੌਂਕੀ ਜਾਣ ਦੇ ਇਹਨਾਂ ਨੂੰ ਬਸ, ਤੂੰ ਨਾ ਬੋਲੀਂ ਚੰਗਾ।
ਹੁਣੇ ਫੋਨ ਕਰਦਾ ਕਹਿੰਦਾ ਉਹਨਾਂ ਨੂੰ। ਹਾਂ।
ਜਵਾਕ ਨੂੰ ਘਰੇ ਆਉਣ ਦੇ।
ਹਾਂ।
ਨਾਲੇ ਮੈਂ ਤੈਨੂੰ ਐਂ ਕਹਿਨੀ ਹੈਗੀ, ਆ ਕਰਾ ਆਉਣ ਦੇ ਜਵਾਕ ਨੂੰ ਘਰੇ, ਇਹਦੀ ਮਾਂ ਜੀ ਦਾ ਜੁੱਲੀ ਬਿਸਤਰਾ ਮੈਂ ਚੱਕ ਕੇ ਸਿੱਟਦੀ ਆ।
ਮਾਂ ਤੂੰ ਦੇਖੀਂ, ਫੜ ਕੇ ਗੁੱਤਨੀ ਬਾਹਰ
ਇਹ ਤੋਂ ਬਾਅਦ ਜੇ ਇਹਨੂੰ ਮੈਂ ਥੜੇ ਤੇ ਚੜ੍ਹਨ ਦੇਤਾ ਨਾ, ਤੇ ਇਹ ਵੀ ਕੀ ਜਾਣੂ।
ਵਧੀਆ ਰਹੇਗੀ ਮਾਂ।
ਹਾਂ।
ਬਾਹਲੀ ਇਹਨਾਂ ਮੂਹਰੇ ਪੋਲੀ ਜੀ ਨਾ ਹੋ ਜੇ, ਮਾੜਾ ਜਿਹਾ ਨਾ ਡੰਡਾ ਖਿੱਚੇਂਗੇ ਫੇਰ ਹੀ ਮਾਵਾਂ ਧੀਆਂ
ਫੇਰ ਹੀ। ਤੇ ਉਦੋਂ ਬਾਅਦ ਤੇ ਇਹਨੂੰ ਵੇਖੀਂ, ਇਹਦੀ ਧੀ ਨੂੰ ਕਿਵੇਂ ਡੱਕਰਦੀ ਆ ਮੈਂ। 6 ਮਹੀਨੇ ਜੇ ਮੈਂ ਨਾ ਸਾਲ 6 ਮਹੀਨੇ ਇਹਨੂੰ ਜੇ ਨਾ ਬਹਾਇਆ, ਇਹ ਵੀ ਕੀ ਜਾਣੂਗੀ।
ਹਾਂ, ਇਹ ਗੱਲ ਕਰ, ਫੇਰ ਹੀ ਪੋਲੀਆਂ ਹੋਣ।
ਫੇਰ ਪੋਲੀਆਂ ਹੋਣਗੀਆਂ, ਓਨਾ ਚਿਰ ਨਹੀਂ ਇਹ ਪੋਲੀਆਂ ਹੁੰਦੀਆਂ। ਆਪਾਂ ਨੂੰ ਤਾਂ ਕਹਿ ਦਿੰਦੀਆਂ, ਊਂ ਹੀ ਬੋਲੀ ਜਾਂਦੀਆਂ, ਊਂ ਹੀ ਬੋਲੀ ਜਾਂਦੀਆਂ। ਅਸੀਂ ਕਿਉਂ ਬੋਲਦੀਆਂ ਗਾ? ਜੇ ਤੁਸੀਂ ਬੋਲਦੀਆਂ, ਅਸੀਂ ਫੇਰ ਬੋਲਦੀਆਂ। ਸਾਨੂੰ ਤਾਂ ਇਹਨਾਂ ਨੇ ਸੂਜੀ ਨਖਾਰੇ ਥਾਣੀ ਕੱਢ ਰੱਖਿਆ।
ਬੋਲਦੀ ਤਾਂ ਇਹ ਕਿ ਚਬਰ ਚਬਰ।
ਚਬਰ ਚਬਰ ਜਿੰਨਾ ਚਿਰ ਇਹਨੂੰ ਮੈਂ ਸਾਲ 6 ਮਹੀਨੇ ਉੱਥੇ ਬਹਾਉਂਦੀ ਨਹੀਂ ਇਹਦੇ ਪੇਕੀਂ, ਤੇ ਇਹ ਪੈਰੀਂ ਹੱਥ ਆਪਣੇ ਆ ਕੇ ਲਾਉਂਦੀ ਨਹੀਂ, ਓਨਾ ਚਿਰ ਇਹਨੂੰ ਮੈਂ ਥੜੇ ਨਹੀਂ ਚੜ੍ਹਨ ਦਿੰਦੀ।
ਕਿਵੇਂ ਬੋਲਦੀ ਹੈਗੀ। ਮਾਂ, ਮੈਂ ਤਾਂ ਇਹ ਨਹੀਂ ਬੋਲਦੀ ਵੀ ਪਹਿਲਾਂ ਮੇਰਾ ਭਾਈ ਜੇਲ੍ਹ 'ਚ ਬੈਠਾ, ਕਿਤੇ ਮੈਂ ਨਾ ਇਹਨੂੰ ਤਾਂ ਨਾ ਮੈਂ ਫੜ ਕੇ ਇੱਥੇ ਇਹਦਾ ਗਲ
ਆਪਾਂ ਕੀ ਲੈਣਾ ਇਹੋ ਜਿਹੀ ਤੀਵੀਂ ਤੋਂ? ਆਪਾਂ ਕੀ ਲੈਣਾ? ਤੂੰ ਕੇਰਾਂ ਜਵਾਕ ਨੂੰ ਘਰੇ ਆਉਣ ਦੇ, ਫੇਰ ਕਰਦੇ ਆਪਾਂ ਕੋਈ ਗੱਲ।
ਚਲ ਠੀਕ ਹੈ ਮਾਂ, ਰੋਟੀ ਰੂਟੀ ਖਾ ਲਈਂ ਕਹਿੰਦਾ। ਕਿਹਾ ਕਹਿੰਦਾ ਨਾਨੀ ਨੂੰ ਰੋਟੀ ਰੂਟੀ ਖਵਾ ਦੀਂ ਕਹਿੰਦਾ।
ਕੋਈ ਨਹੀਂ, ਸਾਡੇ ਕਿਹੜੀਆਂ ਲੰਘਦੀਆਂ ਗਾ ਰੋਟੀਆਂ, ਜਿੰਨਾ ਚਿਰ ਮੇਰਾ ਜਵਾਕ ਨਹੀਂ ਘਰੇ ਆਉਂਦਾ, ਓਨਾ ਚਿਰ ਮੈਨੂੰ ਤਾਂ ਕੁਛ ਨਹੀਂ ਚੰਗਾ ਲੱਗਦਾ, ਮੈਂ ਤਾਂ ਪਾਣੀ ਦੀ ਘੁੱਟ ਨਹੀਂ ਲੰਘਦੀ।
ਕੋਈ ਨਾ, ਤੂੰ ਆਵਦੇ ਦੋਹਤੇ ਤੇ ਭਰੋਸਾ ਰੱਖ ਮਾਂ, ਕੋਈ ਨਾ, ਇੱਕ ਅੱਧੇ ਦਿਨ ਚ ਆ ਜਾਊਗਾ। ਕੋਈ
ਤੇ ਬਸ ਇਹਨਾਂ ਮਾਵਾਂ ਧੀਆਂ ਨੂੰ ਡੱਕਰੀਆਂ ਮਾਰ।
ਕੋਈ ਨਾ, ਕੋਈ ਨਾ।
ਤੂੰ ਦੇਖੀਂ ਸਹੀ।
ਕੱਢੇ
ਜੇ ਇਹਨਾਂ ਨੂੰ ਨਾ ਦਵਲਿਆ ਨਾ ਮਾਵਾਂ ਧੀਆਂ ਨੂੰ, ਪਿੱਠੀਆਂ ਪਾ ਪਾ ਭੱਜਣਗੀਆਂ।
ਤਾਂ ਹੀ ਤਾਂ ਕਹਿਣੇ ਗੇ।
ਆ ਜਾ।
ਚਲ ਠੀਕ ਹੈ ਮਾਂ।
ਬਾਪੂ, ਉਹਨੇ ਬਾਣੀਆਂ ਦਾ ਫੋਨ ਆਇਆ ਸੀ ਹੁਣ। ਹਾਂ। ਉਹ ਆਪਾਂ ਲਾਇਆ ਨਹੀਂ ਸੀ ਫੋਨ ਹਿਸਾਬ ਬਾਰੇ, ਤੇ ਉਹ ਐਂ ਕਹਿੰਦੇ ਸੀਗੇ ਨਾਲੇ ਤਾਂ ਹਿਸਾਬ ਕਰਾ ਕੇ ਲੈ ਜਾਓ, ਨਾਲੇ ਨਰਮੇ ਦੀ ਨਾ ਕੋਈ ਬੋਲੀ ਬਾਲੀ ਆ ਰਹੀ ਰੇਟ ਰੂਟ।
ਅੱਛਾ।
ਤੇ ਉਹ ਆਪਾਂ ਦੋਨਾਂ ਨੂੰ ਬੁਲਾਇਆ, ਆਪਾਂ ਜਾ ਆਉਣੇ ਆਗੇ।
ਤੂੰ ਜਾ ਆ ਤੂੰ, ਮੈਂ ਕੀ ਕਰਨਾ ਉੱਥੇ?
ਲੈ ਦੇਖ ਲੈ ਬੇਬੇ, ਅਖੇ ਜਾ ਆ ਤੂੰ। ਹਾਂ, ਤੁਰਦਾ ਮੇਰੇ ਨਾਲ?
ਤੂੰ ਨਾਲ ਵਗ ਜਾ, ਇਹਨੂੰ ਜਵਾਕ ਨੂੰ ਕੀ ਪਤਾ ਰੇਟ ਦਾ।
ਲੈ, ਐਡਾ ਹੋ ਗਿਆ, ਇਹਨੂੰ ਹੁਣ ਸਿੱਖੂਗਾ ਨਹੀਂ ਇਹ ਰੇਟ ਦਾ?
ਨਾਲ ਜਾਵੇਂਗਾ ਤੇ ਨਾਲ ਰਹਿ ਕੇ ਸਿੱਖ ਵੀ ਜਾਊਗਾ। ਨਾਲੇ ਜੀਰੀ ਕਿੱਦਣ ਦੀ ਵਿਕ ਰਹੀ, ਉਹਦਾ ਵੀ ਹਿਸਾਬ ਕਿਤਾਬ ਕਰ ਲਓ, ਉਹੀ ਗੱਲ ਕੋਈ ਦੋ ਪੈਸੇ ਘਰੇ ਲੈ ਆ ਜਾਣ ਫਸਲ ਦੇ।
ਮੈਨੂੰ ਕਹਿੰਦੇ ਸੀ ਕਿੰਨੇ ਕੁ ਮਿੰਟ ਨੂੰ ਆ ਜਾਓ, ਮੈਂ 10 ਕੁ ਮਿੰਟ ਨੂੰ ਤੁਰਦੇ ਆਂ ਜੀ। ਤੇ ਤੁਸੀਂ ਆ ਜਾਓ ਚੰਗਾ, ਮੈਂ ਮੋਟਰਸਾਈਕਲ ਕੱਢ ਲੈਣਾ ਬਾਹਰ।
ਕੀ ਹੋਇਆ ਤੁਹਾਨੂੰ? ਤੁਸੀਂ ਕਾਹਤੋਂ ਹੱਸੇ?
ਕਿ ਵੀ ਹੈ ਹਿੰਮਤ ਕਿਤੇ ਇਕੱਲੇ ਜਾਣ ਨੂੰ। ਨਾਲ ਤੁਰੇ ਹੁਣ ਬਸ ਮਨਿੰਦਰ ਨਾਲ ਜਿਹਾ ਹੋ ਰਿਹਾ। ਹੁਣ ਬਾਪੂ ਤੂੰ ਨਾਲ ਚੱਲ, ਕੱਲਾ ਨਾ ਕੁਛ ਕਰੀਂ।
ਉਹ ਨਹੀਂ, ਜਵਾਕ ਨੂੰ ਕੋਈ ਐਨਾ ਨਹੀਂ ਕੰਮ ਆਉਂਦਾ ਹੈਗਾ, ਉਹੀ ਗੱਲ ਆਹੋ। ਉਹ ਵੀ ਜਾਂਦਾ ਜਵਾਕ ਨੂੰ।
ਜਵਾਕ ਹੈ ਤਾਂ 4-5 ਸਾਲ ਦਾ, ਹਲੇ ਦੁੱਧ ਚੂੰਦਾ ਇਹ।
ਲੈ। ਉਹ ਜਵਾਕ ਜਿੱਡੇ ਮਰਜ਼ੀ ਹੋ ਜਾਣ, ਮਾਂ ਪਿਓ ਲਈ ਤੇ ਨਾ ਉਹ ਛੋਟੇ ਹੀ ਹੁੰਦੇ ਨੇਗੇ। ਹਾਂ, ਤੂੰ ਪਤਾ ਨਹੀਂ ਕਿਹੋ ਜਿਹਾ ਗਾ, ਕੋਈ ਜਵਾਕ ਨੂੰ ਝਿੜਕੀ ਜਾਊ ਸਾਰਾ ਦਿਨ।
ਚੱਲ ਠੀਕ ਹੈ।
ਤੂੰ ਵਗ ਜਾ ਨਾਲ ਦਾ। ਹੋਰ ਇਹਨਾਂ ਦਾ ਵੀ ਪਤਾ ਨਹੀਂ, ਮਿੰਟ 'ਚ ਲੜਨ ਲੱਗ ਜਾਂਦਾ, ਮਿੰਟ 'ਚ। ਫਿਰ ਜੇ ਨਾ ਦੇਖੇ, ਫਿਰ ਛੇਤੀ ਐਂ ਵੀ ਕਹੂ, ਛੇਤੀ ਆਇਆ ਨਹੀਂ ਮੁੰਡਾ, ਨਾਲ ਸਾਲ ਦਾ ਨਹੀਂ।
ਭਾਈ, ਇਹ ਕਿੱਧਰ ਜਾਂਦੇ ਹੋਏ? ਜਾਂ ਤਾਂ ਕੋਈ ਕੰਮ ਧੰਦੇ ਜਾਂਦੇ ਆ। ਲੈ, ਝਾਕੇ ਹੀ ਨਹੀਂ ਮੇਰੇ ਬੰਨੀ ਤਾਂ। ਚੱਲ ਕੋਈ ਨਹੀਂ, ਪੁੱਛਦੀ ਆ ਭਾਬੀ ਨੂੰ ਜਾ ਕੇ। ਭਾਬੀ।
ਆ ਗਈ ਬਿੰਦਰੇ?
ਹਾਂ, ਆ ਗਈ। ਹੋਰ ਕਿਵੇਂ ਆ?
ਹਾਂ, ਵਧੀਆ, ਠੀਕ ਠਾਕ, ਤੂੰ ਦੱਸ।
ਹਾਂ, ਠੀਕ ਹੈ, ਵਧੀਆ ਵਧੀਆ।
ਤੇਰੀ ਯਾਤਰਾ ਠੀਕ ਰਹੀ?
ਬਹੁਤ ਵਧੀਆ ਰਹੀ, ਬਹੁਤ ਵਧੀਆ। ਤੂੰ ਦੱਸ, ਕਿਵੇਂ, ਠੀਕ ਠਾਕ ਹੈ ਸਾਰੇ?
ਹਾਂ, ਵਧੀਆ, ਠੀਕ ਨੇ ਸਾਰੇ ਵੀ।
ਇਹ ਬਾਈ ਤੇ ਨਿੱਕਾ ਬਾਹਲੇ ਚੱਕਵੇਂ ਜਿਹੇ ਪੈਰੀ ਜਾਂਦੇ ਸੀਗੇ।
ਉਹ ਤਾਂ ਬਾਣੀਏ ਕੋਲੇ ਗਏ ਨੇਗੇ, ਆ ਹਿਸਾਬ ਕਿਤਾਬ ਜਿਹਾ ਕਰਨ ਬਸ ਜੀਰੀ ਵਾਲਾ। ਉਹ ਕਹਿੰਦੇ ਨਰਮੇ ਦਾ ਵਧੀਆ ਰੇਟ ਆ ਰਿਹਾਗਾ। ਉਹ ਨਿੱਕੇ ਨੂੰ ਫੋਨ ਆ ਗਿਆ ਤੀਗਾ ਵੀ ਆ ਜਾ ਭਾਈ, ਉਹੀ ਗੱਲ ਰੇਟ ਵਧੀਆ ਆ ਰਿਹਾਗਾ, ਵੀ ਤੁਸੀਂ ਫੇਰ ਵੀ ਉਹੀ ਗੱਲ ਫਸਲ ਦੇ ਲਵੇ ਤਾਂ ਹੋਣੇ ਚਾਹੀਦੇ ਹੋ।
ਹਾਂ ਹਾਂ।
ਆ ਬਸ ਫਿਰ ਤਾਈਓ ਗਏ ਨੇਗੇ।
ਅੱਛਾ।
ਹਾਂ।
ਮੈਂ ਆਖਿਆ ਉਹ ਨਹੀਂ ਝਾਕੇ ਮੇਰੇ ਬੰਨੀ, ਮੈਨੂੰ ਤਾਂ ਲੱਗ ਗਿਆ ਸੀ ਪਤਾ। ਮੈਂ ਕਿਹਾ ਚੱਲ ਕੋਈ ਕੰਮ ਧੰਦੇ ਗਏ ਹੋਣਗੇ। ਹੋਰ ਦੱਸ, ਘਰੇ ਨਾ ਬਹੂ ਦੀਂਹਦੀ ਹੈ, ਨਾ ਮਨਿੰਦਰ ਦੀਂਹਦੀ ਹੈ।
ਬਹੂ ਤਾਂ ਨਾ ਤੈਨੂੰ ਕੀ ਦੱਸਾਂ, ਉਹਦੀ ਮਾਂ ਲੈ ਗਈ ਤੀਗੀ ਉਹਨੂੰ ਤਾਂ।
ਕਿਉਂ?
ਹੁਣ ਬਸ ਕਹਿੰਦੀ ਅਖੇ ਜਾਪਾ ਇੱਥੇ ਕਰਵਾਉਂਗੀ।
ਲੈ ਦੱਸ, ਉਹ ਭਲਾ ਕਿਹੜੀ ਜਾਪੇ ਕਰਾਉਣ ਵਾਲੀ ਹੈ ਭਾਬੀ? ਉਹਦਾ ਤਾਂ ਐ ਨਹੀਂ ਪਤਾ ਅੱਜ ਤੀਲੀ ਲਾਈ ਸਵੇਰੇ ਕਿੱਥੇ ਜਾਊਗੀ। ਬਾਕੀ
ਮੇਰੀ ਕਿਹੜਾ ਮੰਨੀ ਆ ਬਿੰਦਰੇ ਉਹਨੇ? ਤੈਨੂੰ ਪਤਾ ਤਾਂ ਹੈਗਾ ਕਿੰਨਾ ਬੋਲਦੀ ਉਹ, ਸੁਣਦੀ ਹੈ ਕਿਤੇ ਆਪਣੀ ਗੱਲ? ਹਜੇ ਤੂੰ ਤਾਂ ਮਾੜਾ ਜਿਹਾ ਅੱਗਾ ਤੱਗਾ ਲੈ ਲੈਣੀ ਆ, ਮੈਂ ਉਹੀ ਗੱਲ ਫੇਰ ਚ ਪਜਾਨੇ ਵੀ ਚੱਲ ਕੁੜਮਣੀ ਆ, ਉਹੀ ਗੱਲ ਧੀ ਦੇ ਬਾਹਰ ਆਈ ਆ, ਕਾਹਨੂੰ ਬੇਇੱਜ਼ਤੀ ਕਰਨੀ ਹੈ।
ਭਾਬੀ, ਤੇਰੀ ਚੇਪ ਚੇਪ ਨੇ ਉਹ ਸਿਰ ਤੇ ਬਹਾ ਲਈ। ਉਹਦੀ ਤਾਂ ਨੂੰਹਾਂ ਨਾਲ ਆਪਦੀਆਂ ਨਾਲ ਬਣਦੀ ਨਹੀਂ, ਉਹਦਾ ਜਾਪਾ ਉੱਥੇ ਸਾਂਭੂ ਕੌਣ?
ਆਹੀ ਦਿਮਾਗ ਤੇ ਟੈਨਸ਼ਨ ਤਾਂ ਮੇਰੇ ਲੱਗੀ ਰਹਿੰਦੀ ਆ। ਮੈਂ ਤਾਂ ਮਗਰ ਫੋਨ ਵੀ ਕੀਤਾ ਤੀਗਾ, ਮੈਂ ਕਿਹਾ ਵੀ ਭਾਈ ਉਹੀ ਗੱਲ ਲੈ ਜਾਂਗੇ, ਕਹਿੰਦੀ ਆਖੇ ਇੱਥੇ ਕੌਣ ਸਾਂਭੂ ਮੇਰੀ ਧੀ ਨੂੰ, ਨਾ ਮੇਰੀ ਗੱਲ ਕਰਾਈ ਉਹਦੇ ਨਾਲ।
ਲੈ ਭਾਬੀ, ਤੂੰ ਵੀ ਨਾ ਸੱਚੀ ਪੁੱਠੇ ਕੰਮ ਕਰਦੀ ਐ, ਤਾਂ ਹੀ ਤਾਂ ਮੈਂ ਕਿਤੇ ਜਾ ਕੇ ਨਹੀਂ ਖੁਸ਼। ਆ ਬਾਈ ਨੇ ਵੀ ਨਾ ਐਵੇਂ ਖਾਮਖਾਹ ਈ ਬਸ ਮੇਰੀ ਟਿਕਟ ਕਰਾਤੀ ਉਦੋਂ ਵੀ ਜਾ ਯਾਤਰਾ ਤੇ ਉਹਨਾਂ ਨਾਲ ਜਾ ਯਾਤਰਾ ਤੇ। ਨਾਲੇ ਮੈਂ ਆਖਿਆ, ਮੈਂ ਕਿਹਾ ਬਾਈ ਤੂੰ ਹੀ ਵਗ ਜਾ, ਮੈਨੂੰ ਪਤਾ ਸੀ ਮੇਰੇ ਮਗਰੋਂ ਪਤਾ ਨਹੀਂ ਕੀ ਕੀ ਕੰਮ ਬਗੁੱਚਣਗੇ।
ਬਿੰਦਰੇ, ਅਸੀਂ ਤਾਂ ਜਾਂਦੇ ਹੀ ਰਹਿੰਦੇ ਆ। ਚੱਲ ਆ ਤੇਰਾ ਬਾਈ ਵੀ ਜਾਂਦਾ ਰਹਿੰਦਾ ਮੱਥਾ ਟੇਕਣ, ਤੂੰ ਕਦੇ ਗਈ ਹੈਗੀ? ਉਹ ਤਾਂ ਉਹੀ ਗੱਲ ਆਪਣੇ ਪਿੰਡੋਂ ਸੰਗ ਜਾਂਦਾ ਸੀਗਾ, ਤਾਂਹੀਓ ਤੈਨੂੰ ਨਾਲ ਤੋਰਤਾ।
ਚੱਲ ਮੈਂ ਤਾਂ ਬਾਗੀ ਸੀ, ਪਰ ਆ ਨਹੀਂ ਸੀ ਤੂੰ ਕਰਨਾ, ਉੱਥੇ ਨਹੀਂ ਤੋਰਨੀ ਸੀ ਕਰਮੋਂ। ਨਾਲੇ ਇੱਥੇ ਤਾਂ ਆਪਾਂ ਕਰਮੋਂ ਦਾ ਪੂਰਾ ਖਿਆਲ ਰੱਖਦੀਆਂ ਸੀ, ਉਹਦੀ ਮਾਂ ਕਿਹੜੇ ਖਿਆਲ ਰੱਖਣ ਵਾਲੀ ਹੈਗੀ?
ਉਹਦੀ ਕਰਤੂਤ ਦਾ ਤਾਂ ਤੈਨੂੰ ਪਤਾ ਹੀ ਆ, ਨਾਲੇ ਉਹ ਕਿਹੜਾ ਅੱਜ ਦੀ ਆ, ਉਹ ਤਾਂ ਪਹਿਲੇ ਦਿਨ ਤੋਂ ਹੀ ਇਹੀ ਆ। ਅੱਜ ਜਿੱਦੇ ਦਾ ਆਪਾਂ ਨੇ ਨਿੱਕਾ ਵਿਆਹ ਹੈਗਾ ਨਾ, ਉਹਦੇ ਦਾ ਆਹੀ ਕੁਛ ਕਰਦੀ ਆ ਉਹ ਤਾਂ।
ਪਤਾ ਹੀ ਹੈ, ਤਾਂ ਹੀ ਤਾਂ ਮੈਂ ਤੈਨੂੰ ਲੜੀ ਜਾਨੀ ਆ। ਕੀ ਫਾਇਦਾ ਸੀ ਉੱਥੇ ਜਵਾਕੜੀ ਨੂੰ ਤੋਰਨ ਦਾ, ਇੱਥੇ ਆਪਾਂ ਸਾਰਾ ਦਿਨ ਖਿਆਲ ਰੱਖਦੀਆਂ ਸੀ। ਚੱਲ ਕੋਈ ਨਹੀਂ, ਹੁਣ ਬਾਗੀ ਬਗਾਗੀ। ਤੇ ਮਨਿੰਦਰ ਦੱਸ ਮੈਨੂੰ ਕਿੱਥੇ ਆ? ਤੇਰਾ ਕਿਵੇਂ ਮੂੰਹ ਜਿਹਾ ਉੱਤਰ ਗਿਆ ਜਦੋਂ ਮੈਂ ਮਨਿੰਦਰ ਦਾ ਪੁੱਛ ਲਿਆ?
ਕੀ ਦੱਸਾਂ ਬਿੰਦਰੇ ਤੈਨੂੰ, ਤੇਰੇ ਮਗਰੋਂ ਤਾਂ ਨਾ ਬਹੁਤ ਕੁਝ ਹੋ ਗਿਆ। ਮਨਿੰਦਰ ਤੇ ਨਿੱਕੇ ਨੇ ਰਲ ਕੇ, ਇੱਕ ਉਹਦੀ ਭੈਣ ਦਾ ਮੁੰਡਾ, ਉਹਨਾਂ ਨੇ ਇਹਨਾਂ ਦਾ ਸਾਥ ਦਿੱਤਾ। ਕਿੱਕਰ ਸਿੰਘ ਨੂੰ ਨਾ ਘਰੋਂ ਚੱਕ ਲਏ, ਪੁਲਿਸ ਨੂੰ ਫੜਾਤਾ ਇਹਨਾਂ ਨੇ। ਕੇਰਾ ਪੁਲਿਸ ਨੂੰ ਨਾਲ ਜਾ ਕੇ ਚੱਕ ਲਏ ਸੀ। ਹੁਣ ਪਤਾ ਨਹੀਂ ਥਾਣੇ 'ਚ ਆ, ਪਤਾ ਨਹੀਂ ਕਿਤੇ ਬੰਨ੍ਹ ਰੱਖਿਆ ਹੈਗਾ ਇਹਨਾਂ ਨੇ। ਬਹੁਤ ਕੁਝ ਹੋ ਰਿਹਾ ਹੈਗਾ।
ਲੈ, ਇਹਦੇ ਵਿੱਚ ਫਿਰ ਕੀ ਇਹਨਾਂ ਨੇ ਮਾੜਾ ਕਰਤਾ ਜਵਾਕਾਂ ਨੇ? ਇਹ ਤਾਂ ਬਹੁਤ ਵਧੀਆ ਕਰਤਾ। ਆ ਤਾਂ ਮੇਰੀ ਯਾਤਰਾ ਸਫਲ ਹੋ ਗਈ, ਜਿਹੜਾ ਜਵਾਕੜੀ ਦਾ ਵਿਚਾਰੀ ਦਾ ਬਦਲਾ ਲੈਤਾ ਗਿਆ। ਤੈਨੂੰ ਕਿੱਕਰ ਸਿੰਘ ਬਾਰੇ ਇੰਨਾ ਸੋਚਣ ਦੀ ਕੀ ਲੋੜ ਹੈ? ਉਹਨੇ ਥੋੜੇ ਆਪਣੀ ਕੁੜੀ ਨੂੰ ਦੁੱਖ ਦਿੱਤੇ ਐ।
ਨਹੀਂ, ਵਧੀਆ ਕੀ ਕਰਤਾ? ਹਾਂ, ਉਦੋਂ ਬਾਅਦ ਨਾ, ਫੜੇ ਤੋਂ ਬਾਅਦ ਆਪਣੇ ਘਰੇ ਆਏ ਕਿੱਕਰ ਦੀ ਭੈਣ, ਉਹਦੀ ਮਾਂ, ਉਹਦੀ ਘਰ ਵਾਲੀ ਤੇ ਉਹਦੀ ਸੱਸ ਘਰੇ ਆ ਕੇ ਇੰਨਾ ਜਲੂਸ ਕੱਢ ਕੇ ਗਈਆਂ ਨੇ ਆਪਣੇ।
ਆਪ ਨੂੰ ਅੱਗ ਲੱਗੀ ਹੈ ਨਾ, ਤਾਂ ਪਤਾ ਲੱਗਿਆ ਵੀ ਕਿੰਨਾ ਸੇਕ ਹੁੰਦਾ। ਜਿਹਦੇ ਆਪਣੇ ਘਰੇ ਲੱਗੀ ਸੀ, ਆਪਣੀ ਕਿਸੇ ਨੇ ਬਾਤ ਨਹੀਂ ਪੁੱਛੀ ਆ ਕੇ।
ਉਹ ਬਹੁਤ ਕੁਝ ਬੋਲੀਆਂ ਨੇ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜੇ ਸਾਡੇ ਮੁੰਡੇ ਨੂੰ ਕੁਝ ਹੋ ਗਿਆ ਨਾ, ਤਾਂ ਤੁਹਾਡੀ ਕੁੜੀ ਦੇ ਹੱਡਾਂ ਚੋਂ ਕੱਢ ਲਾਂਗੇ ਅਸੀਂ।
ਤੇ ਸਾਡੀ ਵੀ ਕੁੜੀ ਸੀ, ਸਾਡੀ ਕੁੜੀ ਦੀ ਇੱਜ਼ਤ ਹੀ ਨਹੀਂ, ਜਿਹੜੀ ਨੂੰ 4 ਦਿਨ ਕਿਡਨੈਪ ਕਰੀ ਰੱਖਿਆਗਾ। ਆਪਦੇ ਮੁੰਡੇ ਵਾਰੀ ਦੇਖ ਕਿੰਨਾ ਸੇਕ ਪਹੁੰਚਿਆ ਉਹਨਾਂ ਨੂੰ।
ਉਹ ਤਾਂ ਜਿਹੜਾ ਕੁਝ ਬਣਨਾ ਤੀ ਬਣ ਗਿਆ ਬਿੰਦਰੇ, ਪਰ ਆਹ ਗੱਲ ਦੀ ਵੀ ਟੈਨਸ਼ਨ ਹੈਗੀ। ਹੁਣ ਉਹ ਕਿੱਕਰ ਤੇ ਆਪਣੇ 'ਚ ਕੀ ਫਰਕ ਆ ਫਿਰ? ਕਿੱਕਰ ਨੇ ਇਹਨੂੰ ਬੰਨ੍ਹ ਲਿਆ ਤੀ, ਇਹਨਾਂ ਨੇ ਉਹਨੂੰ ਬੰਨ੍ਹ ਲਿਆ ਹੈ।
ਫੇਰ ਭਾਬੀ ਇਹੀ ਬਦਲਾ ਹੁੰਦਾ ਹੈ। ਬਦਲੇ ਦੀ ਅੱਗ ਆ ਨਾ ਜਿਹੜੀ, ਉਹ ਮੱਚਦੀ ਰਹਿੰਦੀ ਹੈ ਹਮੇਸ਼ਾ ਢਿੱਡ 'ਚ ਆਪਦੇ। ਚੰਗਾ ਵਧੀਆ ਕਰਿਆ, ਮੈਂ ਤਾਂ ਆਪ ਨਹੀਂ ਸੀ ਕੋਲੇ, ਨਹੀਂ ਮੈਂ ਵੀ ਜਾਂਦੀ ਨਾਲ। ਮੈਂ ਹੈਗੀ ਆ ਨਾ ਹੁਣ ਮੂਹਰੇ ਲੱਗਣ ਵਾਲੀ। ਵਧੀਆ, ਜਵਾਕਾਂ ਨੇ ਬਦਲਾ ਤਾਂ ਲਿਆ।
ਬਿੰਦਰੇ, ਕਾਹਨੂੰ ਕਹੀ ਜਾਂਦੀ ਤੂੰ ਇਹੋ ਜਿਹੀਆਂ ਗੱਲਾਂ? ਤੂੰ ਸੌਂਕਾਂ ਦੀ ਮਨਿੰਦਰ ਤੇ ਨਿੱਕੇ ਨੂੰ ਸਮਝਾ ਵੀ ਜਿਹੜਾ ਕੁਝ ਹੋ ਗਿਆ ਬਸ ਉਹਨਾਂ ਤੇ ਮਿੱਟੀ ਪਾ ਹੁਣ।
ਕੀ ਸਮਝਾਵਾਂ ਭਾਬੀ, ਬਹੁਤ ਸਮਝਾ ਲਿਆ। ਸਮਝਾਏ ਤਾਂ ਆਪਾਂ ਕਿੱਕਰ ਸਿਉਂ ਕੇ ਵੀ ਸੀਗੇ, ਉਹ ਸਮਝੇ? ਉਹਨੇ ਆਪਣੀ ਕੁੜੀ ਦੀ ਜ਼ਿੰਦਗੀ ਬਰਬਾਦ ਕਰਕੇ ਰੱਖਤੀ। ਤੈਨੂੰ ਲੱਗਦਾ ਵੀ ਉਹ ਭਲੇ ਐ, ਮੈਨੂੰ ਪੁੱਛ ਕੇ ਦੇਖ, ਜਿਹੜੀਆਂ ਲੋਕਾਂ ਦੀਆਂ ਸੁਣਨੀਆਂ ਪੈਂਦੀਆਂ, ਉਹ ਸਾਨੂੰ ਅੱਡ ਐ ਭੂਆ ਭਤੀਜੀ ਨੂੰ। ਚੰਗਾ, ਇੱਕੇ ਨੂੰ ਕਿੱਤੀ ਤਾਂ ਪਈ ਐ, ਪਤਾ ਤਾਂ ਲੱਗਿਆ ਗਾਹਾਂ ਨੂੰ ਕਿਸੇ ਦੇ ਹੋਰ ਨਾ ਹੱਥ ਪਾਊ ਉਹ।
ਨਹੀਂ, ਚੰਗੇ ਤਾਂ ਉਹਨਾਂ ਨੂੰ ਮੈਂ ਵੀ ਨਹੀਂ ਕਹਿੰਦੀ, ਜੋ ਕੁਛ ਕੀਤਾ ਉਹਨਾਂ ਨੇ ਚੰਗਾ ਥੋੜੀ ਕੀਤਾਗਾ, ਬਥੇਰਾ ਮਾੜਾ ਕੀਤਾਗਾ ਹੈ। ਪਰ ਜਿਹੜਾ ਹੁਣ ਆਪਾਂ ਕਰ ਰੱਖੇ ਆ, ਮੇਰੀ ਗੱਲ ਸੁਣ, ਆਪਾਂ ਵੀ ਧੀ ਵਾਲਿਆਂ, ਆਪਾਂ ਨੇ ਕੱਲ ਨੂੰ ਮਨਿੰਦਰ ਵਿਆਹੁਣੀ ਵੀ ਆ ਕਿਤੇ, ਜੇ ਕਿਸੇ ਨੂੰ ਆਸ ਗੁਆਂਢ ਨੂੰ ਉਹੀ ਗੱਲ ਕਿਸੇ ਨੂੰ ਪਤਾ ਲੱਗ ਗਿਆ ਤਾਂ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ ਹੈਗੇ ਵੀ ਇਹਨਾਂ ਦੀ ਧੀ ਆਹ ਕੁਛ ਕਰਦੀ ਫਿਰਦੀ ਹੈਗੀ।
ਕੋਈ ਨਹੀਂ ਭਾਬੀ, ਉਦੋਂ ਦੀ ਉਦੋਂ ਨਾ ਦੇਖਾਂਗੇ। ਹੁਣ ਮਨਿੰਦਰ ਦੱਸ ਇਸ ਟਾਈਮ ਕਿੱਥੇ ਹੈਗੀ?
ਉਹ ਤਾਂ ਗਏ ਸੀਗੇ ਨਿੱਕਾ ਤੇ ਇੱਧਰ ਕਿਤੇ ਬਾਹਰ ਗਏ ਤੇ ਉਹ ਤਾਂ ਆਪਦੀ ਸਹੇਲੀ ਸਹੂਲੀ ਕੋਲੇ ਗਈ ਹੈਗੀ। ਆਖਾ ਅੱਜ ਆਉਂਦੀ ਨਹੀਂ, ਨਿੱਕਾ ਤਾਂ ਆਹੀ ਗੱਲ ਕਹਿ ਕੇ ਗਿਆਗਾ ਮੈਨੂੰ, ਆਖੋ ਉਹਨੂੰ ਕੋਈ ਜ਼ਰੂਰੀ ਕੰਮ ਹੈ।
ਚੱਲ ਕੋਈ ਨਹੀਂ, ਆ ਜੂਗੀ। ਚੱਲ ਠੀਕ ਹੈ।
ਚਲ ਮੈਂ ਤੈਨੂੰ ਚਾਹ ਦੀ ਘੁੱਟ ਬਣਾ ਕੇ ਦਿੰਨੀ ਆ, ਮੈਂ ਵੀ ਉਹੀ ਗੱਲ ਆਉਂਦੀ ਨੂੰ ਗੱਲਾਂ ਗੱਲਾਂ ਚ ਹੀ ਲਾ ਕੇ ਲਾ ਲਿਆ ਆ ਜਾ।
ਚੱਲ ਆ ਜਾ, ਅੰਦਰ ਚੱਲ ਗਏ।
ਬਾਹਲੀ ਜਾਨ ਔਖੀ ਹੋਈ ਜਾਂਦੀ ਹੈ।
ਲੈ ਮਾਂ, ਤੇਰੇ ਵਾਸਤੇ ਵਧੀਆ ਜਿਹੀ ਚਾਹ ਬਣਾ ਕੇ ਲਿਆਂਦੀ ਆ, ਪੀ ਲੈ।
ਆਏ ਹਾਏ।
ਉਹ ਤਾਂ ਕਲੇਸ਼ ਚ ਚਾਹ ਦਾ ਵੀ ਨੀ ਚੱਜ ਸਵਾਦ ਆਇਆ।
ਮੇਰਾ ਤਾਂ ਭੋਰਾ ਜੀ ਨਹੀਂ ਕਰਦਾ, ਕਰਾਂ ਕੀ ਬਸ।
ਕੀ ਹੋ ਗਿਆ?
ਹੋਣਾ ਕੀ ਹੈ, ਬਸ ਆਈ ਮੇਰੇ ਤਾਂ ਨਾ ਚਿੱਤ ਘਰੋਲੇ ਖਾਈ ਜਾਂਦਾ ਵੀ ਕਰੀਏ ਤਾਂ ਕਰੀਏ ਕੀ ਹੁਣ।
ਉਹੀ ਤਾਂ ਗੱਲ ਹੈ ਮਾਂ, ਮੈਨੂੰ ਤਾਂ ਆਪ ਸੋਚ ਲੱਗੀ ਪਈ ਹੈ ਵੀ ਕੋਈ ਰਾਹ ਪੈਂਦੀ ਗੱਲ ਦੀਂਦੀ ਨਹੀਂ।
ਮੈਂ ਤੈਨੂੰ ਐਂ ਕਹਿੰਦੀ ਸੀ ਵੀ
ਪਹਿਲਾਂ ਮੇਰੀ ਸੁਣ ਗੱਲ। ਮੈਂ ਕਹਿੰਨੀ ਆ ਵੀ ਇਹ ਫੋਨ ਜਿਹਾ ਕਰੀ ਜਾਂਦੀਆਂ ਸੀਗੀਆਂ।
ਹਾਂ।
ਕਿਹਨੂੰ ਕਰੀ ਜਾਂਦੀਆਂ ਸੀ ਫੋਨ?
ਫੋਨ ਕਰੀ ਜਾਂਦੀਆਂ ਸੀ?
ਹਾਂ।
ਕਦੋਂ?
ਆ ਹੁਣ ਮੈਂ ਰਸੋਈ 'ਚ ਖੜੀ ਸੀ, ਸੁਣਦਾ ਹੀ ਨਹੀਂ ਸੀਗਾ। ਮੈਂ ਕਿਹਾ ਜੇ ਲਵੇ ਗਈ ਤਾਂ ਊਂ ਕੱਟ ਦੇਣਗੀਆਂ ਫੋਨ।
ਕਿਸੇ ਮਰਜ਼ੀ ਨੂੰ ਕਰੀ ਜਾਣ, ਚੱਲ ਆਪਾਂ ਨੇ ਤਾਂ ਕੀ ਲੈਣਾ। ਮੈਂ ਤੈਨੂੰ ਐਂ ਕਹਿੰਦੀ ਸੀ ਵੀ ਤੇਰੇ ਤਾਏ ਨੂੰ ਨਾ ਬੁਲਾ ਲਈਏ।
ਤਾਏ ਨੂੰ?
ਹਾਂ।
ਨਾ ਮਾਂ, ਜੇ ਤਾਏ ਕੋਲ ਗੱਲ ਕਰਤੀ ਤਾਂ ਘਰੇ ਗੱਲ ਜਾਊਗੀ, ਤੇ ਤਾਈ ਵਰਗਿਆਂ ਦਾ ਤੈਨੂੰ ਪਤਾ ਹੀ ਹੈ, ਉਹ ਤਾਂ ਪਹਿਲਾਂ ਹੀ ਨਹੀਂ ਟਿਕਦੀਆਂ ਗੀਆਂ, ਉਹਨਾਂ ਨੂੰ ਤਾਂ ਗੱਲ ਥਿਆਉਣੀ ਚਾਹੀਦੀ ਹੈ।
ਐਂ ਤਾਂ ਮੈਂ ਸੋਚਦੀ ਐ, ਤੇ ਇੱਕ ਮੈਂ ਇਹ ਵੀ ਸੋਚਿਆ ਸੀ ਵੀ ਤੇਰੇ ਤਾਏ ਦੀ ਵਾਹਵਾ ਜਾਣ ਪਛਾਣ ਹੈ ਪੁਲਿਸ ਵਾਲਿਆਂ ਨਾਲ, ਹੈਂ, ਉਹ ਤਾਂ ਵਾਹਵਾ ਚੱਲਦੀ ਐ, ਵੀ ਉਹ ਕਹਿ ਸੁਣ ਕੇ ਕਿੱਕਰ ਸਿਆਂ ਨੂੰ ਛੁਡਾ ਲਿਆਉਂਦਾ। ਸੱਚੀ ਢਿੱਡ ਮੱਚੀ ਜਾਂਦਾ ਮੇਰਾ ਤਾਂ ਭਲਾ, ਇਹ ਤਾਂ ਜਿਹੋ ਜਿਹੀਆਂ ਹੈਗੀਆਂ ਹੈਗੀਆਂ, ਹੁਣ ਇਹਨਾਂ ਮਗਰ ਤਾਂ ਨਹੀਂ ਜਾਣਾ ਮੈਂ।
ਗੱਲ ਤਾਂ ਹੈਗੀ ਆ ਮਾਂ, ਮੈਂ ਤਾਂ ਆਪ ਇਹੀ ਸੋਚਦੀ ਆ ਵੀ ਕਿਵੇਂ ਨਾ ਕਿਵੇਂ ਛੁੱਟ ਕੇ ਉਹ ਘਰੇ ਆ ਜੇ, ਆ ਮੇਰੀ ਵੀ ਗੁੱਤਨੀ ਛੁੱਟ ਜੇ, ਜੇ ਉਹ ਆ ਜੇ ਘਰੇ ਤਾਂ।
ਗੱਲ ਤਾਂ ਉਹੀ ਹੈ ਨਾ, ਹੁਣ ਕਰੀਏ ਤਾਂ ਕੀ ਕਰੀਏ। ਗੱਲ ਤੇਰੀ ਵੀ ਸਹੀ ਹੈ ਵੀ ਤੇਰੀ ਤਾਈ ਸੌ ਸੌ ਗੱਲਾਂ ਕਰੂਗੀ।
ਨਾਲੇ ਉਹ ਤਾਂ ਸਾਰੇ ਪਿੰਡ 'ਚ ਗੱਲ ਉਡਾ ਦੂਗੀ, ਹੈਂ।
ਫਿਰ ਹੁਣ ਕਰੀਏ ਤਾਂ ਕਰੀਏ ਕਿਹਨੂੰ?
ਚੱਲ ਕੋਈ ਨਹੀਂ, ਮੇਰੀ ਗੱਲ ਸੁਣ। ਆ ਬਾਈ ਨੂੰ ਫੋਨ ਤਾਂ ਕੀਤਾ, ਉਹਦੇ ਆਏ ਤੋਂ ਦੇਖਦੇ ਆਂ ਵੀ ਕੀ ਗੱਲ ਕਰਨੀ ਹੈ, ਉਹਦੇ ਨਾਲ ਗੱਲ ਕਰਾਂਗੇ ਆਪਾਂ।
ਤੇ ਉਹਨੇ ਜਿਵੇਂ ਕਰਨਾ ਹੋਇਆ, ਜਿਵੇਂ ਉਹਨੂੰ ਲੋਟ ਰਿਹਾ, ਉਵੇਂ ਕਰ ਲੂਗਾ। ਨਾਲੇ ਉਹਦੀ ਕਿਹੜਾ ਘੱਟ ਜਾਣ ਪਛਾਣ ਹੈ? ਹੁਣ ਸਾਰਿਆਂ ਨਾਲ ਉਹਦੀ ਜਾਣ ਪਛਾਣ ਬਥੇਰੀ ਹੈ, ਆਪੇ ਗੱਲ ਕਰ ਲੂਗਾ ਉਹ।
ਚਲ ਹਾਂ, ਐ ਕਰ ਲਾਂਗੇ, ਪੁੱਛ ਲੈਣੀ ਮੁੰਡੇ ਨੂੰ, ਪੁੱਛ ਲੈਣੀ ਆ ਭਾਈ, ਉਹਦੀ ਰਾਏ ਲੈ ਲੈਣੀ ਆ। ਉਹ ਤੂੰ ਵੱਡੂ ਖਾਊ ਕਰੂਗਾ ਵੀ ਮਾਂ, ਜਦੋਂ ਜਮਾਂ ਸਿਰ ਉੱਤੋਂ ਦੀ ਪਾਣੀ ਲੰਘ ਗਿਆ, ਉਦੋਂ ਤੂੰ ਮੈਨੂੰ ਫੋਨ ਕਰਿਆ, ਤੂੰ ਮੈਨੂੰ ਪਹਿਲਾਂ ਕਿਉਂ ਨਾ ਦੱਸਿਆ ਹੈਂ, ਵੀ ਮੈਂ ਤੁਰਤ ਤੇ ਗੱਲ ਸੰਭਾਲ ਲਾਂਦਾ।
ਤਾਂ ਹੀ ਤਾਂ ਮੈਂ ਤੈਨੂੰ ਲੜੀ ਜਾਂਦੀ ਸੀ ਵੀ ਨਾ ਫੋਨ ਕਰ, ਇਸੇ ਗੱਲ ਮਾਰੀ ਡਰਦੀ ਸੀ। ਮੈਂ ਕਿਹਾ ਉਹ ਕਹੂਗਾ ਵੀ ਪਹਿਲਾਂ ਤਾਂ ਮੈਨੂੰ ਫੋਨ ਨਹੀਂ ਕੀਤਾ ਹੈ, ਹੁਣ ਫੋਨ ਕਰਤਾ ਜਦੋਂ ਉਹ ਫਸ ਗਿਆ।
ਕਮਲੀਏ, ਐਡੀ ਵੱਡੀ ਗੱਲ ਨਹੀਂ ਲੁਕੋਈਂਦੀ ਹੁੰਦੀ ਧੀ ਪੁੱਤ ਤੋਂ, ਹੈ? ਕੀਤਾ ਉਹਦੇ ਆਏ ਤੋਂ ਕੋਈ ਹੱਲ ਹੀ ਹੋ ਜੇ, ਉਹ ਬਾਹਰ ਆ ਜੇ, ਤਾਂ ਕਹਿੰਦੀ ਆ ਮੈਂ।
ਇਹ ਤਾਂ ਹੈ ਮਾਂ, ਹੁਣ ਆਪਾਂ ਨੂੰ ਦੱਸਣਾ ਹੀ ਪਿਆ, ਦੱਸੇ ਬਿਨਾਂ ਤਾਂ ਗੱਲ ਲੋਟ ਵੀ ਨਹੀਂ ਸੀ ਆਉਂਦੀ।
ਇੱਕ ਤਾਂ ਮੇਰੇ ਮਨ ਵਿੱਚ ਹੋਰ ਆਈ ਸੀ ਵੀ ਜੇ ਆਪਾਂ ਦੁਬਾਰੇ ਜਾਈਏ ਮਨਿੰਦਰ ਦੇ ਮਾਂ ਪਿਓ ਕੋਲੇ, ਮੈਂ ਐਂ ਸੋਚਦੀ ਸੀ ਵੀ ਉਹਨਾਂ ਨੇ ਮਿੰਨਤ ਤਰਲਾ ਦੁਬਾਰੇ ਕਰਿਆ ਉਹਨੇ ਆਪਾਂ।
ਗੱਲ ਤਾਂ ਤੇਰੀ ਸਹੀ ਹੈ ਮਾਂ, ਪਰ ਜਿੰਨਾ ਚਿਰ ਹੁਣ ਆਪਣਾ ਬਾਈ ਨਹੀਂ ਆਉਂਦਾਗਾ, ਦੇਖ ਜਦੋਂ ਬਾਈ ਆ ਗਿਆ ਉਦੋਂ ਉਹਦੇ ਨਾਲ ਗੱਲ ਕਰਕੇ ਫੇਰ ਆਪਾਂ ਕੋਈ ਅੱਗੇ ਸੋਚਾਂਗੇ।
ਹਾਂ ਫਿਰ ਚੱਲ ਹਾਂ, ਉਹਨੂੰ ਪੁੱਛ ਲੂੰਗੀ। ਮੇਰਾ ਤਾਂ ਜੀ ਜਾ ਕਰਿਆ ਵੀ ਇਹਨੂੰ ਨਾ ਦੱਸਾਂ, ਮੈਂ ਚੁੱਪ ਕਰਕੇ ਵਗ ਜਾ।
ਹੋਰ ਕੀ ਆ ਮਾਂ, ਮੈਂ ਤਾਂ ਐ ਸੋਚਦੀ ਆ ਵੀ ਜੇ ਮਨਿੰਦਰ ਟੱਕਰ ਜੇ ਮੈਨੂੰ, ਉਹਦੇ ਹੱਥ ਪੈਰ ਬੰਨ ਲਾਂ, ਹੈ ਉਹਨੂੰ ਕਹਿ ਦਾਂ ਕਿਵੇਂ ਨਾ ਕਿਵੇਂ ਕਰਕੇ ਵੀ ਮਿੰਨਤ ਵਾਲੀ ਗੱਲ ਹੈ, ਦੇਖ ਵੀ ਮੇਰੇ ਬੰਦੇ ਨੂੰ ਕਢਾ ਦੇ ਬਾਹਰ।
ਪੁੱਤ, ਮਨਿੰਦਰ ਵੀ ਆਪਦੇ ਥਾਂ ਤੇ ਸਹੀ ਹੈ। ਹੈਂ, ਇਹ ਦੇਖ ਲੈ ਬਗਾਨਿਆਂ ਦੀ, ਉਹਨਾਂ ਦੇ ਘਰੇ ਬਹਿ ਕੇ ਉਹਨਾਂ ਦੀ ਕੁੜੀ ਨੂੰ ਕਿਵੇਂ ਪੁੱਠਾ ਸਿੱਧਾ ਬੋਲਦੀਆਂ ਸੀ। ਸੰਗ ਹੀ ਨਹੀਂ ਆਉਂਦੀ ਆ ਕੁੜੀ ਨੂੰ ਤਾਂ ਭੋਰਾ ਹੀ, ਬੰਤੋਂ ਨੂੰ ਤਾਂ ਸ਼ਰਮ ਲਾ ਰੱਖੀ ਹੈ ਸੱਚੀ, ਭੋਰਾ ਹੀ ਨਹੀਂ ਇਹਨੂੰ ਤਾਂ ਸ਼ਰਮ ਆਉਂਦੀ, ਕਿਵੇਂ ਬੋਲਦੀ ਹੈ, ਐਡਾ ਹਕਾਰ ਪਤਾ ਨਹੀਂ ਕਾਹਦਾ ਇਹਨੂੰ।
ਇਹਨੂੰ ਕੀ ਲੋੜ ਹੈ? ਇਹਨੂੰ ਤਾਂ ਐ ਹੈ ਉਹੀ ਗੱਲ ਵੀ ਚੱਲ ਇਹਨਾਂ ਦਾ ਜਲੂਸ ਨਿਕਲੀ ਜਾਂਦਾ, ਬੋਲਦੀ ਤੇ ਤਾਂ ਮੂੰਹ ਚੜ ਚੜ ਹੈ। ਇਹਨੂੰ ਐ ਹੈ ਵੀ ਇਹਨਾਂ ਦਾ ਝੱਜੂ ਪਵੇ।
ਓਹੋ, ਬੇਇੱਜ਼ਤੀ ਕਿਹਦੀ ਹੈ? ਬੇਇੱਜ਼ਤੀ ਕਿੱਕਰ ਸਿਉਂਦੀ ਹੈ? ਐਂ ਤਾਂ ਸੋਚਦੀ ਨਹੀਂ ਮੇਰੇ ਭਰਾ ਦੀ ਬੇਇੱਜ਼ਤੀ ਹੈ, ਮੇਰੀ ਮਾਂ ਦੀ ਬੇਇੱਜ਼ਤੀ ਹੈ। ਐਂ ਤਾਂ ਇਹ ਸੋਚਦੀ ਨਹੀਂ ਕਿ ਸਾਡਾ ਹੀ ਘਰ ਖਰਾਬ ਹੁੰਦਾ ਹੈ। ਬੋਲਣ ਜਾਣਦੀ ਹੈ ਬਸ ਬੋਲੀ। ਉੱਥੇ ਦੇਖ ਕਿਵੇਂ ਬੋਲਦੀ ਸੀ, ਉੱਥੇ ਜੇ ਮੂਹਰੇ ਨਾ ਆਉਂਦੀ, ਅਗਲਾ ਥੱਪੜ ਮੁੱਕੀ ਮਾਰਦਾ, ਫਿਰ ਕੀ ਰਹਿੰਦੀ ਇਹਦੀ?
ਉਹੀ ਤਾਂ ਗੱਲ ਹੈ ਮਾਂ, ਮੈਨੂੰ ਤਾਂ ਇੰਨੀ ਬੇਸ਼ਰਮੀ ਆਵੇ ਵੀ ਅਗਲੇ ਕੀ ਸੋਚਦੇ ਹੋਣਗੇ ਵੀ ਇਹਨਾਂ ਨੂੰ ਜਮੇ ਸੰਗ ਸ਼ਰਮ ਹੈ ਨੀ ਗੀ।
ਹਾਂ, ਬਈ ਗੁੱਸਾ ਆਉਂਦਾ ਹੈ। ਲੈ ਤੇ ਗੁੱਸਾ ਆਉਂਦਾ ਜਦੋਂ ਅਗਲਿਆਂ ਦੇ ਘਰੇ ਬਹਿ ਕੇ ਅਗਲੇ ਦੀ ਭੈਣ ਨੂੰ ਗੱਲਾਂ ਕਹਿੰਦੀ ਸੀ, ਅਗਲਾ ਕਿਉਂ ਜਰਦਾ ਹੈ?
ਹੋਰ। ਦੇਖ ਲੈ, ਉਹਦਾ ਭਰਾ ਭੱਜ ਕੇ ਆਇਆ, ਉਹਨੇ ਤਾਂ ਮੈਨੂੰ ਐ ਸੀ, ਮੈਂ ਕਿਹਾ ਇਹਦੇ ਤਾਂ ਅੱਜ ਪਈਆਂ ਲੈ ਤੇ ਮਾਰਦਾ ਵੀ ਮਾਂ ਥੱਪੜਾ ਉਹ ਮੁੰਡਾ।
ਵਧੀਆ ਜੜਦਾ ਤਾਂ ਇਹਦੇ ਵਧੀਆ, ਮੈਂ ਤਾਂ ਕਹਿੰਦੀ ਹਾਂ ਪਰ ਇਹ ਦਫਾ ਹੋਵੇ ਇੱਥੋਂ।
ਨਹੀਂ ਕਾਹਨੂੰ ਮਾਂ, ਮੇਰਾ ਤਾਂ ਫਿਰ ਵੀ ਢਿੱਡ ਮੱਚਿਆ, ਮੈਂ ਕਿਹਾ ਉਹੀ ਗੱਲ ਵੱਡੀ ਐ ਫਿਰ ਵੀ, ਮੈਂ ਤਾਂ ਫਿਰ ਵੀ ਐ ਸੋਚਦੀ ਆ।
ਹਾਂ ਹਾਂ।
ਹੈਂ
ਤੂੰ ਹੀ ਸੋਚਦੀ ਐ, ਤੂੰ ਵੱਡੇ ਵੱਡੇ ਕਹਿ ਕੇ ਸਿਰੇ ਚੜਾ ਲੈ, ਤਾਂ ਹੀ ਤਾਂ ਤੇਰੇ ਉੱਤੋਂ ਦੀ ਹੋਈਆਂ ਪਈਆਂ। ਜੇ ਪਹਿਲੇ ਦਿਨੋਂ ਇਹਨਾਂ ਨੂੰ ਟਿਕਾਣੇ ਸਿਰ ਰੱਖਦੀ, ਕਾਹਨੂੰ ਉਹ ਬੋਲਦੇ ਤੇਰੇ ਮੂਹਰੇ?
ਮਾਂ ਫਿਰ ਬੋਲ ਕੇ ਇਹ ਜਿਵੇਂ ਬੋਲੀ ਜਾਂਦੀਆਂ ਉਵੇਂ ਤਾਂ ਜਿੰਨਾ ਮਰਜ਼ੀ ਬੋਲੀ ਜਾ ਇਹਨਾਂ ਮੂਹਰੇ, ਇਹ ਕਿਹੜਾ ਚੁੱਪ ਕਰਦੀਆਂ ਨੇ।
ਇਹ ਤਾਂ ਮੈਨੂੰ ਵੀ ਬੁਲਾ ਲੈਂਦੀਆਂ, ਮੈਂ ਬੋਲਣਾ ਨਹੀਂ ਚਾਹੁੰਦੀ ਪੁੱਤ। ਮੈਂ ਨਹੀਂ ਐਂ ਸੋਚਦੀ ਵੀ ਧੀ ਦੇ ਘਰੇ ਬੈਠੀ ਐ, ਭੈੜੀ ਲੱਗਦੀ ਐ ਮੈਂ ਬੋਲਦੀ, ਪਰ ਜਦੋਂ ਇਹ ਗੱਲਾਂ ਕਰਦੇ ਉਦੋਂ ਮੈਨੂੰ ਗੁੱਸਾ ਆ ਜਾਂਦਾ, ਉਦੋਂ ਮੈਨੂੰ ਬੋਲਣਾ ਪੈਂਦਾ।
ਚੱਲ ਮਾਂ ਤੂੰ ਬਾਹਲਾ ਨਾ ਬੋਲਿਆ ਕਰ, ਉਹੀ ਗੱਲ ਆ, ਇਹਨਾਂ ਨੂੰ ਤਾਂ ਸੁਭਾਅ ਪਿਆ ਹੋਇਆ ਹੈ।
ਨਾਲੇ ਆਸ ਗੁਆਂਢ 'ਚ ਹੁਣ ਐਵੇਂ ਤਾਂ ਨੀ ਜਲੂਸ ਦਿਖਾਉਣਾਗਾ।
ਇਹ ਤਾਂ ਗੱਲ ਠੀਕ ਹੈ ਪੁੱਤ।
ਆ ਚਾਹ ਦੀ ਘੁੱਟ ਚੱਕ ਲਾ।
ਮੇਰਾ ਬੋਲਿਆ ਵੀ ਚੰਗਾ ਹੈ ਨਹੀਂ। ਭੈੜੀ ਲੱਗਦੀ।
ਆ ਠੰਡੀ ਨਾ ਹੋ ਜੇ, ਤੂੰ ਚਾਹ ਪੀ ਲੈ।
ਇੰਨੀ ਹੈ, ਕੀ ਕਰਾਂ, ਕਾਸੇ ਨੂੰ ਜੀ ਨਹੀਂ ਕਰਦਾ। ਇਹ ਤਾਂ ਕਹਿੰਦੀ ਚੌੜੀ ਹੋ ਕੇ ਸਲਾਈਆਂ ਬੁਣੀ ਜਾਂਦੀ, ਇਹਨਾਂ ਨੂੰ ਫਿਕਰ ਨਹੀਂ। ਤੈਨੂੰ ਕੀ ਪਤਾ, ਤੈਨੂੰ ਦੱਸੀਏ ਅਸੀਂ ਵੀ ਸਾਨੂੰ ਕਿੰਨਾ ਕੁ ਫਿਕਰ ਹੈ।
ਉਹੀ ਗੱਲ ਆ, ਸਾਡੇ ਕਿਹੜਾ ਕੋਈ ਗੱਲ ਭੁੱਲਦੀ ਹੈਗੀ ਆ।
ਹਾਂ,
ਹੁਣ ਤੁਸੀਂ ਤਾਂ ਬੋਲ ਬੋਲ ਚੇਤੇ ਕਰਾਉਂਦੀਆਂ ਸਾਨੂੰ ਸਗਤੀ।
ਮੈਂ ਤਾਂ ਇਹ ਸੋਚਦੀ ਹਾਂ, ਕਿੱਕਰ ਸਿਉਂਦੀ ਵੀ ਕੀ ਲੋੜ ਸੀ ਉਹਨੂੰ ਕੁੜੀ ਨੂੰ ਉੱਥੇ ਬੰਨਣ ਦੀ, ਲਿਜਾਣ ਦੀ, ਕੀ ਕਰਾਉਣਾ ਸੀ ਉਹਨੇ? ਐਵੇਂ ਪਾਗਲ ਹੋਇਆ ਫਿਰਦਾ ਇਹ ਵੀ।
ਕੀ ਪਤਾ ਮਾਂ। ਹਾਂ, ਕੀ ਪਤਾ ਹਜੇ ਵੀ ਕੀ ਪਤਾ ਕਿੱਥੇ ਜਾ ਕੇ ਖੜੂ ਇਹ, ਸੁਧਰੂਗਾ ਵੀ ਕਿ ਨਾ ਸੁਧਰੂਗਾ।
ਕੀ ਪਤਾ
ਜੇ
ਜਦੋਂ ਇੰਨੀ ਹੋ ਗਈ ਭਾਈ, ਆਪੇ ਸੁਧਰ ਜੂਗਾ ਫਿਰ, ਹੋਰ ਕੀ ਹੈ।
ਮੈਂ
ਮੈਂ ਤਾਂ ਪੁੱਤ ਤੇਰੀ ਕਿਸਮਤ ਨੂੰ ਰੋਨੀ ਆ ਬਸ, ਤੇਰੇ ਕਰਕੇ ਮੇਰਾ ਢਿੱਡ ਮੱਚਦਾ ਹੈ। ਕਰਾਂ ਕੀ ਮੈਂ?
ਮੱਚਦਾ ਤਾਂ ਹੈਗਾ ਢਿੱਡ। ਆ ਬਾਈ ਵਰਗਿਆਂ ਕੋਲ ਕਿਉਂ ਨਹੀਂ ਮੈਂ ਗੱਲ ਕਰਦੀ ਗੀ, ਤੇਰੇ ਕੋਲ ਗੱਲ ਕਰ ਲੈਣੀ। ਮੈਨੂੰ ਐ ਵੀ ਜੇ ਮਾੜੀ ਜਿਹੀ ਗੱਲ ਵੱਧ ਗਈ ਤੇ ਰਿਸ਼ਤੇਦਾਰੀਆਂ 'ਚ ਫਰਕ ਪੈ ਗਿਆ ਨਾ ਇੱਕ ਵਾਰੀ, ਫਿਰ ਸਾਰੀ ਉਮਰ ਨਹੀਂ ਲੋਟ ਆਉਣਾਗਾ। ਤੇ
ਗੱਲ ਤਾਂ ਉਹੀ ਹੈ ਪੁੱਤ, ਕਰੀਏ ਕੀ ਹੁਣ ਤੈਨੂੰ।
ਸਾਲੇ ਭਣੋਈਏ ਦੀ ਰਿਸ਼ਤੇਦਾਰੀ ਦਾ ਤਾਂ ਤੈਨੂੰ ਪਤਾ ਹੀ ਹੈ, ਜੇ ਇਹਨਾਂ 'ਚ ਕੋਈ ਗੱਲਬਾਤ ਦਾ ਫਰਕ ਪੈ ਗਿਆ, ਸਾਰੀ ਉਮਰ ਉਹੀ ਗੱਲ, ਨਾ ਮੈਂ ਜਾਣ ਜੋਗਰੀ, ਨਾ ਇਹ ਜਾਣ ਜੋਗਰਾ, ਨਾ ਉਹ ਆਉਣ ਜੋਗਰੇ, ਕਿੱਡੀ ਗੱਲ ਵਾਜੂ।
ਹੁਣ ਤੈਨੂੰ ਉੱਥੇ ਲਿਜਾ ਕੇ ਵੀ ਨਹੀਂ ਬਿਠਾ ਸਕਦੀ ਮੈਂ, ਹੈਂ? ਪੇਕਿਆਂ ਦੇ ਬਾਹਰ ਚ ਕਿੰਨੇ ਕੁ ਭਰਜਾਈਆਂ ਮੂਹਰੇ ਕਿਹੜਾ ਕੱਟਣਾ ਸੌਖਾ ਪਿਆ, ਹੈਂ? ਬਥੇਰਾ ਔਖਾ ਹੈ। ਅਗਲੀਆਂ ਸੌ ਸੌ ਗੱਲਾਂ ਸੁਣਾਉਂਦੀਆਂ ਭਰਜਾਈਆਂ।
ਤਾਂ ਹੀ ਤਾਂ ਕਹਿੰਦੇ ਆ, ਹਜੇ ਵੱਡਾ ਤਾਂ ਫੇਰ ਵੀ ਸਮਝਦਾਰ ਹੈ, ਸਮਝ ਲੈਂਦਾ ਗੱਲ। ਉਹ ਛੋਟੇ ਨੂੰ ਜੇ ਦੱਸ ਦਿੰਦੇ, ਉਹ ਤਾਂ ਸਿਰ ਚੜਨ ਨੂੰ ਆਉਂਦਾ, ਉਹ ਤਾਂ ਐ ਨਹੀਂ ਪਤਾ ਆਉਂਦਾ ਹੀ ਢਾਹ ਲੈਂਦਾ।
ਪੁੱਤ ਇਹਨਾਂ ਨੂੰ ਤਾਂ ਪਤਾ ਹੈ ਵੀ ਸਾਡੀ ਭੈਣ ਨਾਲ ਇਹੋ ਜਿਹਾ ਕੁਝ ਹੁੰਦਾ ਹੈ, ਵੀ ਸਾਡਾ ਭਣੋਈਆ ਇਹੋ ਜਿਹਾ ਕੁਝ ਕਰਦਾ ਹੈ। ਬੇਗਾਨੀਆਂ ਧੀਆਂ ਤੈਨੂੰ ਪਤਾ ਕਦੋਂ ਰਾਜੀ ਹੁੰਦੀਆਂ ਹੈ। ਹਾਂ,
ਉਹੀ ਤਾਂ ਗੱਲ ਹੈ ਆ, ਛੋਟੇ ਨੂੰ ਤਾਂ ਗੱਲ ਥਿਆਉਣੀ ਚਾਹੀਦੀ ਹੈ, ਉਦੋਂ ਹੀ ਮਗਰ ਲਾ ਲੈਂਦੀ ਹੈ ਛੋਟੇ ਬਾਈ ਨੂੰ ਤਾਂ।
ਚੱਲ ਕੋਈ ਨਾ, ਘਰੇ ਜਾਣਦੇ ਆ, ਉਡੀਕਦੇ ਆ ਤੇਰੇ ਭਰਾ ਨੂੰ, ਬਸ ਉਹ ਆ ਜਾਏ ਤੇ ਫਿਰ ਗੱਲ ਕਰਾਂਗੇ।
ਚੱਲ ਚੰਗਾ, ਚਾਹ ਪੀ ਲੈ।
ਹਾਂ,
ਮੈਂ ਵੀ ਦੇਖਦੀ ਹਾਂ, ਕੋਈ ਕਰਦੀ ਹਾਂ ਕੰਮ ਧੰਦਾ। ਹਾਏ ਹਾਏ।
ਕੱਟ ਦੇ।